ਸਤਿ ਸ਼੍ਰੀ ਅਕਾਲ, ABP SANJHA ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨਦੀਪ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਗਾਂ ਦੀ ਕਾਂਟ ਛਾਂਟ ਵਾਲੀ ਮਸ਼ੀਨ ਦੇ ਬਾਰੇ। ਬਾਗਬਾਨੀ ਵਿਭਾਗ ਵੱਲੋਂ ਬਾਗਾਂ ਦੀ ਕਾਂਟ ਛਾਂਟ ਕਰਨ ਲਈ ਮਸ਼ੀਨ ਤਿਆਰ ਕੀਤੀ ਗਈ ਹੈ, ਜੋ ਨਾ ਕੇਵਲ ਸਮੇਂ ਦੀ ਹੀ ਬਚਤ ਕਰੇਗੀ ਬਲਕਿ ਲੇਬਰ ਦੀ ਸਮੱਸਿਆ ਨੂੰ ਵੀ ਹੱਲ ਕਰ ਦੇਵੇਗੀ। ਇਸ ਬਾਬਤ ਅਸੀਂ ਵਿਸਤਾਰ 'ਚ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਤੇ।
ਘੁੰਮਣ ਘੇਰੀਆਂ ਖਾ ਰਹੇ ਗੋਲ-ਗੋਲ ਤਿੱਖੇ ਬਲੇਡ ਨੇ ਸੂਬੇ 'ਚ ਆਈ ਇੱਕ ਨਵੀਂ ਮਸ਼ੀਨ ਦੇ ਤੇ ਇਹ ਮਸ਼ੀਨ ਬਾਗਬਾਨੀ ਦੇ ਕਿਸਾਨਾਂ ਲਈ ਵਰਦਾਨ ਸਾਬਤ ਹੋ ਰਹੀ ਹੈ। ਇਸ ਮਸ਼ੀਨ ਦੀ ਮਦਦ ਨਾਲ ਬਾਗਾਂ ਦੀ ਕਾਂਟ ਛਾਂਟ ਬੜੀ ਆਸਾਨੀ ਨਾਲ ਕੀਤੀ ਜਾ ਸਕਦੀ ਹੈ। ਦਰਖਤਾਂ ਦੀ ਕਟਾਈ ਕਰਨਾ ਬੜਾ ਹੀ ਮਹਿੰਗਾ ਤੇ ਔਖਾ ਕੰਮ ਹੁੰਦਾ ਹੈ। ਜਦੋਂ ਬਾਗ ਕਾਫੀ ਵੱਡੇ ਹੋ ਜਾਂਦੇ ਨੇ ਤਾਂ ਇਹਨਾਂ ਦੀਆਂ ਟਹਿਣੀਆਂ ਆਪਸ ਵਿੱਚ ਫਸ ਜਾਂਦੀਆਂ ਨੇ। ਨਵੇਂ ਪੁੰਗਾਰ ਤੋਂ ਪਹਿਲਾਂ ਟਹਿਣੀਆਂ ਨੂੰ ਕੱਟਣਾ ਬੜਾ ਹੀ ਜ਼ਰੂਰੀ ਹੁੰਦਾ ਹੈ, ਪਰ ਕਿਸਾਨਾਂ ਲਈ ਦਰਖਤਾਂ ਦੀਆਂ ਟਹਿਣੀਆਂ ਦੀ ਕਾਂਟ ਛਾਂਟ ਕਰਨਾ ਕਾਫੀ ਸਿਰਦਰਦੀ ਵਾਲਾ ਕੰਮ ਹੁੰਦਾ ਹੈ ਤੇ ਦੂਜਾ ਸਮੇਂ ਸਿਰ ਕਾਮੇ ਵੀ ਨਹੀਂ ਮਿਲਦੇ। ਅਜਿਹੇ ਮਾੜੇ ਹਾਲਾਤਾਂ ਵਿੱਚ ਕਿਸਾਨਾਂ ਦਾ ਸਾਥ ਦੇਵੇਗੀ ਇਹ ਮਸ਼ੀਨ। ਇੰਨਾ ਹੀ ਨਹੀਂ, ਇਸ ਮਸ਼ੀਨ ਨਾਲ ਲੇਬਰ ਦੇ ਖਰਚੇ ਤੇ ਸਮੇਂ ਦੀ ਕਾਫੀ ਬਚਤ ਹੁੰਦੀ ਹੈ।
ਆਮ ਜੋ ਹੁਸ਼ਿਆਰਪੁਰ ਚ ਜ਼ਿਲ੍ਹੇ ਚੱਲ ਰਿਹਾ, ਲਗਭਗ ਪੱਚੀ ਤੋਂ ਤੀਹ ਰੁਪਏ ਪਰ ਪਲਾਂਟ ਦਾ ਕਾਂਟ ਛਾਂਟ ਦਾ ਲੈਂਦੇ ਆ ਉਹ, ਤੇ ਪਰ ਏਕੜ ਚ ਸਵਾ ਕੁ ਦੋ ਸੌ ਪਲਾਂਟ ਹੁੰਦੇ, ਯਾਨੀ ਕਿ ਛੇ ਹਜ਼ਾਰ ਰੁਪਏ ਦਾ ਖਰਚਾ ਹੈਗਾ ਫਾਰਮਰ ਦਾ ਮੋਟਾ ਮੋਟਾ। ਇਹਦੇ ਚ ਚੌਵੀ ਪੱਚੀ ਸੌ ਰੁਪਏ ਦਾ ਹੀ ਖਰਚਾ ਆਉਂਦਾ ਹੈ ਫਾਰਮਰ ਦਾ, ਯਾਨੀ ਕਿ ਪੈਂਤੀ ਛੱਤੀ ਸੌ ਰੁਪਏ ਬਚ ਜਾਂਦੇ, ਇੱਕ ਟਾਈਮ ਵੀ ਬਚ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਲੇਬਰ ਵੈਸੇ ਹੀ ਕਾਫੀ ਮੁਸ਼ਕਿਲ ਮਿਲਦੀ ਹੈ।
ਇਹ ਇੱਕ ਇੰਪੋਰਟੈਂਟ ਮਸ਼ੀਨ ਹੈ, ਯਾਨੀ ਇਹ ਭਾਰਤ ਵਿੱਚ ਨਹੀਂ ਬਣੀ ਬਲਕਿ ਵਿਦੇਸ਼ ਤੋਂ ਆਯਾਤ ਕੀਤੀ ਹੋਈ ਹੈ। ਇਸ ਕਾਰਨ ਇਸ ਨੂੰ ਖਰੀਦਣਾ ਕਿਸਾਨਾਂ ਲਈ ਮਹਿੰਗਾ ਸੌਦਾ ਹੈ, ਕਿਉਂਕਿ ਇਸ ਦੀ ਕੀਮਤ ਕਰੀਬ ਤੇਈ ਲੱਖ ਹੈ। ਪਰ ਕਿਸਾਨਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਸੂਬੇ ਦਾ ਬਾਗਬਾਨੀ ਵਿਭਾਗ ਕਿਸਾਨਾਂ ਨੂੰ ਇਹ ਮਸ਼ੀਨ ਕਿਰਾਏ ਤੇ ਮੁਹੱਈਆ ਕਰਵਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਮਸ਼ੀਨ ਭਾਰਤ ਬਣੇ ਤਾਂ ਕਿਸਾਨ ਇਸ ਨੂੰ ਖਰੀਦ ਵੀ ਸਕਦੇ ਨੇ।
ਬਾਗਬਾਨੀ ਮਹਿਕਮੇ ਨੇ ਮਸ਼ੀਨ ਮੰਗਾਈ ਆ, ਲੇਕਿਨ ਇਹ ਬਾਹਰਲੀ ਕੰਪਨੀ ਦੀ ਮਸ਼ੀਨ ਆ। ਇਹ ਜਦੋਂ ਸਾਨੂੰ ਸ਼ਾਮ ਬਾਗ ਦੀ ਕਟਿੰਗ ਕਰਵਾਉਣੀ, ਕਾਂਟ ਛਾਂਟ ਕਰਵਾਉਣੀ, ਫ- ਫਰੂਟ ਤੋੜਨ ਤੋਂ ਬਾਅਦ ਸਾਨੂੰ ਬੜੀ ਮੁਸ਼ਕਲ ਆਉਂਦੀ ਸੀ। ਲੇਬਰ ਬੜੀ ਮਹਿੰਗੀ ਆ, ਤਿੰਨ ਤਿੰਨ ਸੌ ਰੁਪਈਆ ਦਿਹਾੜੀ ਮੰਗਦੀ ਹੈ ਲੇਬਰ, ਤੇ ਲੇਕਿਨ ਇਹਦੇ ਨਾਲ ਸਾਡੇ ਕੋਲੋਂ ਦੋ ਕੁ ਹਜ਼ਾਰ ਰੁਪਈਆ ਲੈਂਦੇ ਆ, ਕੁਛ ਉੱਤੇ ਡੀਜ਼ਲ ਦਾ ਖਰਚਾ ਲੈਂਦੇ ਆ, ਤੇ ਲੇਕਿਨ ਇਹ ਸਸਤੀ ਪੈਂਦੀ ਬੜੀ ਜ਼ਿਮੀਂਦਾਰ ਨੂੰ। ਨਾਲੇ ਇਹ ਪੰਜ ਤੋਂ ਛੇ ਕਿੱਲੇ ਇੱਕ ਦਿਨ ਦੇ ਵਿੱਚ ਸਾਡਾ ਕਰ ਦਿੰਦੀ ਆ, ਛਾਂਗ ਦਿੰਦੀ ਬਾਗ ਨੂੰ, ਤੇ ਵਧੀਆ ਕਾਰ ਬਣ ਜਾਂਦਾ ਵਾ। ਪੰਜਾਬ ਸਰਕਾਰ ਨੇ ਮਸ਼ੀਨਾਂ ਮੰਗਾਈਆਂ, ਬੜੀਆਂ ਵਧੀਆ ਗੱਲ ਆ ਇਹ। ਤੇ ਇਹੋ ਜਿਹੇ ਸਪਰੇਅ ਪੰਪ ਵੀ ਆਏ ਆ ਨਾਲ, ਉਹਦਾ ਵੀ ਜ਼ਿਮੀਂਦਾਰ ਨੂੰ ਬੜਾ ਫਾਇਦਾ ਵਾ। ਸਟੇਟਾਂ ਬਣਾਈ ਦੀਆਂ, ਇਹ ਬਹੁਤ ਲਾਹੇਵੰਦ ਆ ਇੱਕ। ਅਸੀਂ ਪੰਜਾਬ ਸਰਕਾਰ ਤੋਂ ਜਾਂ ਮਹਿਕਮੇ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੀਆਂ ਮਸ਼ੀਨਾਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਹੀ ਬਣਨ ਤੇ ਹਰ ਇੱਕ ਜ਼ਿਮੀਂਦਾਰ ਨੂੰ ਇਹਦਾ ਫਾਇਦਾ ਮਿਲ ਸਕੇ।
ਸਰਕਾਰ ਕਿਸਾਨਾਂ ਨੂੰ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਕੱਢਣ ਲਈ ਖੇਤੀ ਵਿਭਿੰਨਤਾ ਦਾ ਨਾਅਰਾ ਦੇ ਰਹੀ ਹੈ, ਜਿਸ ਦੇ ਬਦਲ 'ਚ ਸੂਬੇ 'ਚ ਬਾਗਬਾਨੀ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਅਜਿਹੀ ਹਾਲਤ 'ਚ ਇਹ ਮਸ਼ੀਨ ਕਿਸਾਨਾਂ ਲਈ ਕਾਫੀ ਲਾਹੇਵੰਦ ਸਾਬਤ ਹੋਵੇਗੀ। ਬਸ ਲੋੜ ਹੈ ਇਸ ਮਸ਼ੀਨ ਪ੍ਰਤੀ ਕਿਸਾਨਾਂ ਨੂੰ ਜਾਗਰੂਕ ਕਰਵਾਉਣ ਦੀ।
ਬਾਗਾਂ ਦੀ ਕਾਂਟ ਛਾਂਟ ਕਰਨ ਵਾਲੀ ਇਸ ਮਸ਼ੀਨ ਦਾ ਕਿਸਾਨਾਂ ਨੂੰ ਫਾਇਦਾ ਕਿਸ ਤਰ੍ਹਾਂ ਹੋਵੇਗਾ, ਇਸ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਤੇ ਜੇਕਰ ਕਿਸਾਨ ਵੀ ਇਸ ਮਸ਼ੀਨ ਨੂੰ ਵਰਤੋਂ ਦੇ ਲਈ ਲੈਣਾ ਚਾਹੁੰਦੇ ਨੇ ਤਾਂ ਉਸ ਦਾ ਪੂਰਾ ਪ੍ਰੋਸੀਜਰ ਕੀ ਹੈ, ਕੰਮ ਕਰਨ ਦੀ ਵਿਧੀ ਕੀ ਹੈ, ਇਸ ਬਾਰੇ ਵਿਸਥਾਰ 'ਚ ਸਾਨੂੰ ਜਾਣਕਾਰੀ ਦੇਣ ਦੇ ਲਈ ਬਾਗਬਾਨੀ ਵਿਭਾਗ ਪੰਜਾਬ ਦੇ ਸਹਾਇਕ ਡਾਇਰੈਕਟਰ ਡਾਕਟਰ ਗੁਲਾਬ ਸਿੰਘ ਗਿੱਲ ਸਾਡੇ ਨਾਲ ਜੁੜੇ ਹੋਏ ਨੇ। ਗਿੱਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਇਸ ਮਸ਼ੀਨ ਦੇ ਇਜਾਦ ਦੀ ਜਾਂ ਇੰਪੋਰਟ ਦੀ ਲੋੜ ਕਿਉਂ ਪਈ?
ਰਮਨ ਜੀ, ਗੱਲ ਇਹ ਹੈ ਵੀ ਜੋ ਮੌਜੂਦਾ ਸਮੇਂ ਦੇ ਵਿੱਚ ਹੈ ਜਿਹੜੀ ਲੇਬਰ ਦੀ ਬੜੀ ਸ਼ਾਰਟੇਜ ਆਈ ਹੈ, ਮੈਨ ਪਾਵਰ ਬਹੁਤ ਘੱਟ ਹੈ ਤੇ ਜਿਸ ਕਰਕੇ ਇਹਦੀ ਮਸ਼ੀਨ ਦੀ ਲੋੜ ਪੈ ਜਾਂਦੀ ਹੈ।
ਬਿਲਕੁਲ
ਬਾਗਾਂ ਦੇ ਵਿੱਚ ਦੂਸਰੀਆਂ ਫਸਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਹੈ ਤੇ ਦੂਸਰਾ ਇਹ ਕੰਮ ਵੀ ਬਹੁਤ ਜ਼ਿਆਦਾ ਤਕਨੀਕੀ ਹੁੰਦਾ, ਆਮ ਲੇਬਰ ਦੇ ਕੰਮ ਕਰਨ ਵਾਲਾ ਕੰਮ ਨਹੀਂ ਹੁੰਦਾ।
ਜੀ।
ਇਹਦੇ ਲਈ ਜਾਂ ਤਾਂ ਟ੍ਰੇਨਡ ਲੇਬਰ ਹੋਵੇ, ਯੂਨੀਵਰਸਿਟੀ ਲੁਧਿਆਣਾ ਤੋਂ ਉਹਨਾਂ ਨੇ ਟ੍ਰੇਨਿੰਗ ਲਈ ਹੋਵੇ, ਜਾਂ ਤਾਂ ਪਿਛਲੇ ਪੰਜ ਸੱਤ ਸਾਲ ਦਾ ਤਜਰਬਾ ਹੋਵੇ ਫਿਰ ਹੈ।
ਜੀ
ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਵੀ ਇਹ ਮਸ਼ੀਨਾਂ ਜਿਹੜੀਆਂ ਬਾਹਰਲੇ ਦੇਸ਼ ਇਟਲੀ ਤੋਂ ਮੰਗਵਾਈ ਹੈ, ਪੰਜਾਬ ਫਾਰਮਰ ਕਮਿਸ਼ਨ ਦੇ ਰਾਹੀਂ ਮੰਗਵਾ ਕੇ ਇਹ ਸਾਡੇ ਜਿਹੜੇ ਸਿਟਰਸ ਸਟੇਟਾਂ ਬਣੀਆਂ ਉੱਥੇ ਦਿੱਤੀਆਂ ਹੋਈਆਂ ਨੇ ਮਸ਼ੀਨਾਂ।
ਜੀ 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 ਡਾਕਟਰ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਬਾਗਬਾਨੀ ਦੇ ਵਿੱਚ ਲੇਬਰ ਵੱਲੋਂ ਕੰਮ ਕੀਤੇ ਜਾਣਾ ਤੇ ਦੂਜੀ ਰਵਾਇਤੀ ਖੇਤੀ 'ਚ ਕੰਮ ਕਰਨ ਦਾ ਕਾਫੀ ਵੱਡਾ ਫਰਕ ਹੈ। ਇਹ ਮਸ਼ੀਨਾਂ ਦੀ ਗੱਲ ਕਰੀਏ ਤਾਂ ਕਿੰਨੀਆਂ ਮਸ਼ੀਨਾਂ ਪੰਜਾਬ ਸਰਕਾਰ ਨੇ ਇੰਪੋਰਟ ਕੀਤੀਆਂ ਨੇ ਤੇ ਕਿੱਥੇ-ਕਿੱਥੇ ਕੰਮ ਕਰ ਰਹੀਆਂ ਨੇ?
ਹੁਣ ਤੱਕ ਜੀ ਇਹ ਮਸ਼ੀਨਾਂ ਦਸ ਦੇ ਕਰੀਬ ਸਾਡੇ ਕੋਲ ਆ ਚੁੱਕੀਆਂ। ਚਾਰ ਪੰਜ ਸਾਲ ਪਹਿਲਾਂ ਅਸੀਂ ਚਾਰ ਪੰਜ ਮਸ਼ੀਨਾਂ ਬਣਾਈਆਂ, ਪੰਜ ਸਿਟਰਸ ਸਟੇਟਾਂ ਪੰਜ ਮਸ਼ੀਨਾਂ ਮੰਗਾਈਆਂ ਸੀ ਤੇ ਪੰਜ ਫਿਰ ਉਹਨਾਂ ਦੇ ਵਿੱਚ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਸੀ ਉਹਨਾਂ ਨੂੰ ਦੇਖ ਕੇ ਸਮਝ ਕੇ ਫਿਰ ਨਵੀਆਂ ਮਸ਼ੀਨਾਂ ਮੰਗਾਈਆਂ, ਜਿਨ੍ਹਾਂ ਵਿੱਚ ਉਹ ਪੁਰਾਣੀਆਂ ਜਿਹੜੀਆਂ ਜਿਹੜੀਆਂ ਦੂਰ ਕਰਕੇ ਨਾ ਤੇ ਇਹ ਨਵੀਆਂ ਪੰਜ ਸਿਟਰਸ ਸਟੇਟਾਂ ਦੇ ਵਿੱਚ ਰੱਖੀਆਂ ਹੋਈਆਂ ਨੇ। ਤੇ
ਜੀ ਡਾਕਟਰ ਸਾਹਿਬ, ਲੇਬਰ ਦੀ ਗੱਲ ਕੀਤੀ ਹੈ ਤੁਸੀਂ ਕਿ ਲੇਬਰ ਦੀ ਸਮੱਸਿਆ ਬਹੁਤ ਵੱਡੀ ਆਉਂਦੀ ਆ, ਹਰ ਖੇਤੀ ਦੇ ਵਿੱਚ ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ। ਇਸ ਮਸ਼ੀਨ ਦੇ ਇੱਥੇ ਲਿਆਉਣ ਦੇ ਨਾਲ ਲੇਬਰ ਦੀ ਕਿੰਨੀ ਕੁ ਬਚਤ ਹੁੰਦੀ ਆ?
ਜੇ ਦੇਖੀਏ ਵੀ ਮਸ਼ੀਨ ਦੇ ਨਾਲ ਜੇ ਅਸੀਂ ਤਿੰਨ ਹੈਕਟੇਅਰ ਮਤਲਬ ਸਾਢੇ ਸੱਤ ਏਕੜ ਰਕਬਾ ਕੱਟਣਾ ਹੋਵੇ ਤੇ ਇਹ ਜਿਹੜੀ ਆ ਮਕੈਨੀਕਲ ਪ੍ਰੂਨਰ ਹੈ ਇੱਕ ਦਿਨ ਦੇ ਵਿੱਚ ਇਹ ਕੱਟ ਦਿੰਦਾ ਤੇ ਇਹਦੇ ਤੇ ਛੇ ਹਜ਼ਾਰ ਰੁਪਏ ਹੈਕਟੇਅਰ ਦਾ ਖਰਚਾ ਆਉਂਦਾ ਹੈ।
ਜੀ।
ਜੇ ਇਹ ਅਸੀਂ ਤਿੰਨ ਹੈਕਟੇਅਰ ਦੀ ਕਟਾਈ ਮੈਨੂਅਲ ਤੌਰ ਤੇ ਹੱਥੀਂ ਕਰਨਾ ਹੋਵੇ, ਜ਼ਿਮੀਂਦਾਰ ਆਪ ਕਰਨ, ਤੇ ਇੱਕ ਸੌ ਪੰਜਾਹ ਬੰਦੇ ਚਾਹੀਦੇ ਸਾਨੂੰ ਤਿੰਨ ਹੈਕਟੇਅਰ ਰਕਬੇ ਨੂੰ ਕੱਟਣ ਵਾਸਤੇ, ਜਿਹੜੇ ਕਿ ਇੱਕ ਸੌ ਪੰਜਾਹ ਬੰਦੇ ਮਿਲਣੇ ਬੜੇ ਮੁਸ਼ਕਲ ਨੇ ਇੱਕ ਦਿਨ ਦੇ ਵਿੱਚ।
ਜੀ
ਤੇ ਇਹਦੇ ਨਾਲ ਜੇ ਸਾਨੂੰ ਇੱਕ ਸੌ ਪੰਜਾਹ ਬੰਦੇ ਨਹੀਂ ਮਿਲਦੇ ਜਾਂ ਤਿੰਨ ਚਾਰ ਪੰਜ ਦਿਨਾਂ 'ਚ ਮਿਲਦੇ, ਤੇ ਜਿਹੜਾ ਮਸ਼ੀਨ ਨੇ ਇੱਕ ਦਿਨ 'ਚ ਕੰਮ ਕਰ ਦੇਣਾ ਉਹ ਸਾਡਾ ਪੰਜ ਦਿਨਾਂ ਦੇ ਵਿੱਚ ਹੋਊਗਾ। ਤੇ ਜਿੱਥੋਂ ਤੱਕ ਪੈਸੇ ਦੀ ਬਚਤ ਦਾ ਸਵਾਲ ਹੈ, ਉਹਦੇ ਤੇ ਛੇ ਹਜ਼ਾਰ ਰੁਪਏ ਹੈਕਟੇਅਰ ਦਾ ਖਰਚਾ ਆਉਂਦਾ ਤੇ ਹੱਥੀਂ ਕਟਾਈ ਕਰਨ ਤੇ ਪੰਦਰਾਂ ਹਜ਼ਾਰ ਰੁਪਏ ਖਰਚਾ ਆਉਂਦਾ ਪਰ ਹੈਕਟੇਅਰ ਦਾ।
ਜੀ
ਤੇ ਇਹ ਕਾਫੀ ਇਹਦੇ ਵਿੱਚ ਬਚਤ ਹੁੰਦੀ ਹੈ, ਸਮੇਂ ਦੀ ਵੀ ਬਚਤ ਹੈ।
ਕਹਿਣ ਕਹਿਣ ਦਾ ਭਾਵ ਇਹ ਹੈ ਕਿ ਲੇਬਰ ਦੀ ਬਚਤ ਹੁੰਦੀ ਹੈ, ਖਰਚੇ ਘਟਦੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਮਾਂ ਅੱਜ ਦੇ ਦੌਰ ਦੇ ਵਿੱਚ ਬਹੁਤ ਕੀਮਤੀ ਚੀਜ਼ ਹੈ ਤੇ ਸਮੇਂ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ। ਡਾਕਟਰ ਸਾਹਿਬ, ਮੈਂ ਚਾਹੂੰਗਾ ਕਿ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਇਸ ਮਸ਼ੀਨ ਦੀ ਕੰਮ ਕਰਨ ਦੀ ਵਿਧੀ ਦੇ ਬਾਰੇ ਤੁਸੀਂ ਜਾਣਕਾਰੀ ਦਿਓ।
ਰਮਨ ਜੀ, ਇਹ ਮਸ਼ੀਨ ਹੈ ਜਿਹੜੀ ਹੈ ਇਹ ਟਰੈਕਟਰ ਦੇ ਨਾਲ ਚੱਲਦੀ ਹੈ ਤੇ ਮਸ਼ੀਨ ਵੱਡੀ ਹੋਣ ਕਰਕੇ ਇਹਦੇ ਦਸ ਬਲੇਡ ਨੇ ਇਹਦੇ, ਤੇ ਮਸ਼ੀਨ ਦੇ ਲਈ ਟਰੈਕਟਰ ਵੱਡੇ ਟਰੈਕਟਰ ਚਾਹੀਦੇ।
ਜੀ।
ਆਮ ਜ਼ਿਮੀਂਦਾਰ ਪੈਂਤੀ ਚਾਲੀ ਹਾਰਸ ਪਾਵਰ ਦੇ ਰੱਖਦੇ, ਪਰ ਇਹਦੇ ਲਈ ਪੰਜਾਹ ਤੋਂ ਸੱਠ ਹਾਰਸ ਪਾਵਰ ਵਾਲਾ ਟਰੈਕਟਰ ਠੀਕ ਰਹਿੰਦਾ ਹੈ। ਇਹ ਟਰੈਕਟਰ ਦੇ ਮਸ਼ੀਨ ਹੈ ਜਿਹੜੀ ਅਗਲੇ ਪਾਸੇ ਫਿੱਟ ਹੋ ਜਾਂਦੀ ਹੈ, ਅੱਗੇ ਫਿੱਟ ਹੋ ਕੇ ਤੇ ਫਿਰ ਇਹ ਦੋ ਰੋਜ਼ ਦੇ ਵਿੱਚ ਚੱਲਦੀ ਹੈ।
ਜੀ।
ਰੋਜ਼ ਦੇ ਵਿੱਚ ਚੱਲ ਕੇ ਅੱਗੇ ਸਾਈਡ ਦੇ ਉੱਤੇ ਇਹ ਇਹਦੇ ਬਲੇਡ ਹੁੰਦੇ ਆ, ਬਲੇਡਿੰਗ ਦੇ ਸਿਸਟਮ ਹੈਗੇ, ਪੈਟਰਨ ਹੈਗੇ ਨੇ ਵੀ ਤਿੰਨ ਬਲੇਡ ਉੱਪਰ, ਪੰਜ ਬਲੇਡ ਵਿਚਕਾਰ ਤੇ ਤਿੰਨ ਬਲੇਡ ਥੱਲੇ। ਤੇ ਉਹ ਉੱਪਰ ਵਾਲੇ ਬਲੇਡ ਟੌਪਿੰਗ ਕਰਦੇ ਆ, ਵੀ ਜਿਹੜੇ ਵਿਚਾਲੜੇ ਬਲੇਡ ਆ ਜਿਹੜੇ ਇਹ ਸਿੱਧੇ ਲੋ ਰੁੱਖ ਕੱਟਦੇ ਆ, ਤੇ ਜਿਹੜੇ ਥੱਲੇ ਬਲੇਡ ਹੈਗੇ ਨੇ ਉਹ ਸਕਰਟਿੰਗ ਕਰਦੇ, ਬੂਟੇ ਨੂੰ ਥੱਲੇ ਉਹ ਸ਼ੇਪ ਦੇ ਦਿੰਦੇ, ਤੇ ਕਟਾਈ ਉਪਰੰਤ ਜਿਹੜੀ ਬੂਟੇ ਦੀ ਸ਼ੇਪ ਹੈ ਉਹ ਪਿਰਾਮਿਡ ਟਾਈਪ ਸ਼ੇਪ ਹੋ ਜਾਂਦੀ ਹੈ।
ਜੀ ਜੀ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੂੰਗਾ ਕਿ ਜੇਕਰ ਤੁਸੀਂ ਵੀ ਇਸ ਮਸ਼ੀਨ ਦੇ ਬਾਰੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਹੇਠਾਂ ਆ ਰਹੇ ਨੰਬਰਾਂ ਤੇ ਸਾਡੇ ਨਾਲ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਤੇ ਡਾਕਟਰ ਸਾਹਿਬ ਤੋਂ ਇਸ ਮਸ਼ੀਨ ਨਾਲ ਸੰਬੰਧਿਤ ਕੋਈ ਵੀ ਸਵਾਲ ਜਾਂ ਬਾਗਬਾਨੀ ਨਾਲ ਸੰਬੰਧਿਤ ਕੋਈ ਸਵਾਲ ਪੁੱਛ ਸਕਦੇ ਹੋ। ਡਾਕਟਰ ਸਾਹਿਬ, ਜੋ ਬਲੇਡ ਲੱਗੇ ਹੋਏ ਨੇ ਤਸਵੀਰਾਂ ਵਿੱਚ ਅਸੀਂ ਵੇਖ ਰਹੇ ਹਾਂ ਕਿ ਮਸ਼ੀਨ ਦੇ ਉੱਪਰ ਜੋ ਬਲੇਡ ਲੱਗੇ ਨੇ, ਕੀ ਸਾਰਿਆਂ ਬਾਗਾਂ ਦੇ ਵਿੱਚ ਇੱਕੋ ਹੀ ਤਰ੍ਹਾਂ ਦੇ ਬਲੇਡਾਂ ਦੀ ਵਰਤੋਂ ਹੁੰਦੀ ਹੈ?
ਬਲੇਡ ਤਾਂ ਮਸ਼ੀਨ ਦੇ ਜਿਹੜੀ ਕਟਾਈ ਵਾਲੀ ਇੱਕੋ ਹੀ ਤਰ੍ਹਾਂ ਦੇ ਹੋਣਗੇ, ਪਰ ਉਹ ਬਾਗ ਦੇ ਡਿਪੈਂਡ ਕਰਦਾ ਵੀ ਬਾਗ ਦੀ ਕਿਸ ਤਰ੍ਹਾਂ ਦੇ ਬਾਗ ਨੇ। ਜਿਵੇਂ ਪੱਤੇ ਝਾੜਨ ਵਾਲੇ ਬਾਗ ਹੈ, ਜਿਵੇਂ ਕਹਿ ਲਈਏ ਆਪਾਂ ਆੜੂ ਹੈ ਜਾਂ ਨਾਖ ਹੈ, ਉਹਦੇ ਲਈ ਅਲੱਗ ਟਾਈਪ ਦੇ ਪ੍ਰੂਨਰ ਹੋਣਗੇ ਜਿਹੜੇ ਕਿ ਜਿਹੜੇ ਕਿ ਸਿੱਧੇ ਰੁੱਖ ਹੋਣਗੇ।
ਜੀ
ਉਹਦੇ ਵਿੱਚ ਜਿਹੜੇ ਕੋਈ ਛੋਟੇ ਬਾਗ ਹੈ, ਜਿਵੇਂ ਸਿਟਰਸ ਦੇ ਅੱਗੇ ਅੱਠ ਦਸ ਫੁੱਟ ਉੱਚੇ ਜਾਂਦੇ ਹੈ, ਚੌੜਾਈ ਜ਼ਿਆਦਾ ਹੁੰਦੀ ਹੈ, ਤੇ ਇਸ ਲਈ ਜਿਹੜੀ ਬਲੇਡਾਂ ਦਾ ਪੈਟਰਨ ਹੈ ਉਹ ਅਲੱਗ ਟਾਈਪ ਦਾ ਹੁੰਦਾ ਹੈ।
ਜੀ
ਤੇ ਬਲੇਡ ਇਹ ਪੰਜਾਹ ਸੈਂਟੀਮੀਟਰ ਇੱਕ ਬਲੇਡ ਦੀ ਜਿਹੜੀ ਚੌੜਾਈ ਹੁੰਦੀ ਹੈ, ਇਸੇ ਤਰ੍ਹਾਂ ਦੇ ਬਲੇਡ ਆਉਂਦੇ ਨੇ।
ਜੀ ਸੁਭਾਵਿਕ ਹੈ ਕਿ ਛੋਟਾ ਕਿਸਾਨ ਡਾਕਟਰ ਸਾਹਿਬ ਇਸ ਮਸ਼ੀਨ ਨੂੰ ਖਰੀਦ ਨਹੀਂ ਸਕਦਾ, ਉਸ ਦੀ ਪਹੁੰਚ ਤੋਂ ਬਾਹਰ। ਛੋਟਾ ਤਾਂ ਕੀ, ਵੱਡਾ ਜ਼ਿਮੀਂਦਾਰ ਵੀ ਇਸ ਮਸ਼ੀਨ ਨੂੰ ਖਰੀਦਣਾ ਉਸ ਦੇ ਲਈ ਸੰਭਵ ਨਹੀਂ ਹੈ। ਤਾਂ ਕਿਰਾਏ ਤੇ ਮਸ਼ੀਨ ਜਿਹੜੀ ਮੁਹੱਈਆ ਕਰਵਾਈ ਜਾਂਦੀ ਹੈ, ਉਹਦਾ ਪੂਰਾ ਪ੍ਰੋਸੀਜਰ ਕੀ ਹੈ?
ਪੰਜਾਬ ਦੇ ਵਿੱਚ ਸਿਟਰਸ ਸਟੇਟਾਂ ਬਣੀਆਂ ਹੋਈਆਂ ਨੇ ਜੀ, ਜਿਹੜੇ ਸਿਟਰਸ ਦਾ ਜਿਹੜਾ ਕੁਦਰਤੀ ਪੈਦਾਵਾਰੀ ਇਲਾਕਿਆਂ ਦੇ ਵਿੱਚ ਪੰਜ ਸਿਟਰਸ ਸਟੇਟਾਂ ਸਥਾਪਿਤ ਕੀਤੀਆਂ। ਇਹਨਾਂ ਸਿਟਰਸ ਸਟੇਟਾਂ ਜਿਹੜੀਆਂ, ਇੱਕ ਸਿਟਰਸ ਸਟੇਟ ਦਾ ਰਕਬਾ ਜਿਹੜਾ ਉਹ ਵੀਹ ਕਿਲੋਮੀਟਰ ਦੇ ਘੇਰੇ ਦੇ ਅੰਦਰ ਅੰਦਰ ਹੈ। ਕਹਿਣ ਦਾ ਮਤਲਬ ਵੀ ਜਿਹੜੇ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਬਾਗ ਪੈਂਦੇ, ਉਹ ਸਾਰੇ ਜ਼ਿਮੀਂਦਾਰ ਉਹ ਇੱਕ ਸਿਟਰਸ ਸਟੇਟਸ ਦੇ ਵਿੱਚ ਕਵਰ ਕੀਤੇ ਜਾਂਦੇ ਨੇ।
ਜੀ।
ਉਹ ਸਿਟਰਸ ਜ਼ਿਮੀਂਦਾਰ ਆ ਜਿਹੜੇ ਉਹ ਸਿਟਰਸ ਸਟੇਟ ਦੇ ਵਿੱਚ ਰਜਿਸਟਰਡ ਹੋਏ ਨੇ, ਤੇ ਇਹ ਸਹੂਲਤ ਹੈ ਜਿਹੜੀ ਸਿਟਰਸ ਸਟੇਟ ਦੇ ਵਿੱਚ ਰਜਿਸਟਰਡ ਹੋਏ ਜ਼ਿਮੀਂਦਾਰਾਂ ਨੂੰ ਕਿਰਾਏ ਤੇ ਪ੍ਰਦਾਨ ਕੀਤੀ ਜਾਂਦੀ ਹੈ। ਇੱਕ ਮਕੈਨੀਕਲ ਪ੍ਰੂਨਰ ਦਾ ਜਿਹੜਾ ਕਿਰਾਇਆ ਪੂਰੇ ਦਿਨ ਦਾ ਉਹ ਪਚਵੰਜਾ ਸੌ ਰੁਪਏ ਹੈ ਅੱਠ ਘੰਟਿਆਂ ਦਾ, ਜਿਹਦੇ ਵਿੱਚ ਟਰੈਕਟਰ ਦਾ ਹੋ ਗਿਆ, ਡਰਾਈਵਰ ਵੀ ਸਾਡਾ ਨਾਲ ਜਾਂਦਾ ਹੈ, ਤੇਲ ਦਾ ਹੋ ਗਿਆ, ਤੇ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਉਹਨਾਂ ਨੇ ਪ੍ਰੂਨਿੰਗ ਕਰਕੇ ਸ਼ਾਮ ਨੂੰ ਵਾਪਸ ਆ ਜਾਣਾ।
ਜੀ
ਤੇ ਇਹ ਇਹ ਬਹੁਤ ਬਹੁਤ ਹੀ ਘੱਟ ਕਿਰਾਇਆ ਜਿਹਦੇ ਵਾਸਤੇ ਜ਼ਿਮੀਂਦਾਰ ਵਾਸਤੇ ਬੜਾ ਵਧੀਆ ਚੀਜ਼ ਹੈ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਹੁਤ ਘੱਟ ਕਿਰਾਇਆ ਤੇ ਘੱਟ ਸਮੇਂ ਦੇ ਵਿੱਚ ਜ਼ਿਆਦਾ ਕੰਮ ਲਿਆ ਜਾ ਸਕਦਾ ਹੈ। ਸਾਡੇ ਨਾਲ ਇੱਕ ਕਾਲਰ ਜੁੜੇ ਨੇ ਫਾਜ਼ਿਲਕਾ ਤੋਂ ਹਰਵਿੰਦਰ ਸਿੰਘ। ਹਰਵਿੰਦਰ ਜੀ, ਕੀ ਸਵਾਲ ਆ ਤੁਹਾਡਾ?
ਆਪਣਾ ਲਹਿਰੇ ਗਾਗੇ ਤੋਂ ਬੋਲ ਰਿਹਾ।
ਜੀ।
ਅਤੇ ਮੈਂ ਜਿਵੇਂ ਦੇਖ ਰਿਹਾ ਸੀ ਕਿ ਮਸ਼ੀਨ ਦਾ ਹੈਗਾ, ਮੈਂ ਕ ਕਾਫੀ ਟਾਈਮ ਤੋਂ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਵੀ ਬੇਰੀਆਂ ਸਾਡੇ ਹੈਗੀਆਂ ਸੀ ਅਤੇ ਹੁਣ ਵੀ ਅਸੀਂ ਕੰਮ ਕਾਫੀ ਸ਼ੁਰੂ ਕੀਤਾ ਗਾ। ਅਤੇ ਇਹ ਕਿੰਨੇ ਕੁ ਲਾਹੇਵੰਦ ਆ ਜੀ ਬੇਰੀਆਂ ਦਾ, ਜੇ ਕਾਂਟ ਛਾਂਟ ਕਰਦੇ ਪੱਤਿਆਂ ਦੀ, ਕਿੰਨੇ ਕੁ ਲਾਹੇਵੰਦ ਹੈਗਾ ਜੀ ਸਾਡੇ ਲਈ ਇਹ?
ਜੀ ਡਾਕਟਰ ਸਾਹਿਬ।
ਅਸਲ ਵਿੱਚ ਇਹ ਜਿਹੜੀ ਮਸ਼ੀਨ ਜਿਹੜੀ ਅਸੀਂ ਇੰਪੋਰਟ ਕੀਤੀ ਹੈ, ਇਹ ਖਾਸ ਕਰਕੇ ਹੀ ਨਿੰਬੂ ਜਾਤੀ ਦੇ ਬਾਗਾਂ ਵਾਸਤੇ ਮੰਗਵਾਈ ਗਈ ਹੈ, ਕਿਉਂਕਿ ਨਿੰਬੂ ਜਾਤੀ ਦਾ ਰਕਬਾ ਬੜਾ ਪੰਜਾਬ ਦੇ ਵਿੱਚ ਤੇ ਇਹਦੇ ਵਾਸਤੇ ਜਿਹੜੀ ਕਟਾਈ ਹੈ ਬਹੁਤ ਹੀ ਟਾਈਮ ਲੱਗਦਾ, ਬੜੀ ਸੋਕ ਕੱਟਣੀ, ਬੂਟੇ ਦੇ ਅੰਦਰ ਨਿੱਕੀ ਨਿੱਕੀ ਕੱਟਣੀ ਪੈਂਦੀ ਹੈ। ਜਿਹੜੀ ਬੇਰੀਆਂ ਦੀ ਕਟਾਈ ਹੈ ਉਹ ਅਲੱਗ ਟਾਈਪ ਦੀ ਕਟਾਈ ਹੈ, ਇਹਦੇ ਲਈ ਅਲੱਗ ਟਾਈਪ ਦੀ ਹੀ ਮਸ਼ੀਨ ਬਣਾਉਣੀ ਪਊਗੀ, ਜਿਹੜੀ ਕਿ ਪੀ ਏ ਯੂ ਦੇ ਸਾਇੰਸਦਾਨ ਆ ਜਿਹੜੇ ਜਿਹੜਾ ਉਹਨਾਂ ਦਾ ਇੰਜੀਨੀਅਰਿੰਗ ਵਿੰਗ ਹੈ ਉਹ ਬਣਾ ਸਕਦੇ ਨੇ ਇਸ ਤਰ੍ਹਾਂ ਦੀ।
ਜੀ ਡਾਕਟਰ ਸਾਹਿਬ, ਖਾਸ ਤੌਰ ਤੇ ਗੱਲ ਕਰੀਏ ਤਾਂ ਕਿਹੜੇ-ਕਿਹੜੇ ਬਾਗਾਂ ਦੇ ਵਿੱਚ ਇਸ ਮਸ਼ੀਨ ਦੀ ਵਰਤੋਂ ਕੀਤੀ ਜਾ ਸਕਦੀ ਹੈ?
ਜਿਹੜੀ ਮਕੈਨੀਕਲ ਪ੍ਰੂਨਰ ਹੈ ਜੀ, ਉਹ ਮੇਨ ਤੌਰ ਤੇ ਨਿੰਬੂ ਜਾਤੀ ਦੇ ਬਾਗਾਂ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੈ, ਕਿਉਂਕਿ ਜਿਹੜਾ ਪੈਂਹਠ ਪਰਸੈਂਟ ਰਕਬਾ ਸਾਡੇ ਪੰਜਾਬ ਦੇ ਵਿੱਚ ਹੈ ਉਹ ਨਿੰਬੂ ਜਾਤੀ ਦੇ ਬਾਗਾਂ ਥੱਲੇ ਹੈ, ਤੇ ਜਿਹੜਾ ਹੀ ਰਕਬਾ ਜ਼ਿਆਦਾ ਉਸੇ ਤੇ ਲੇਬਰ ਦੀ ਸਾਨੂੰ ਜ਼ਿਆਦਾ ਜ਼ਰੂਰਤ ਪੈਂਦੀ।
ਜੀ
ਇਸ ਕਰਕੇ ਟਰਾਇਲ ਦੇ ਤੌਰ ਤੇ ਜਿਹੜੀਆਂ ਦਸ ਮਸ਼ੀਨਾਂ ਜਿਹੜੀਆਂ ਇਹ ਨਿੰਬੂ ਜਾਤੀ ਦੇ ਰਕਬੇ ਦੇ ਲਈ ਮੰਗਾਈਆਂ ਗਈਆਂ। ਉਸ ਤੋਂ ਬਾਅਦ ਇਹਨਾਂ ਦੀ ਸਫਲਤਾ ਦੇਖਦੇ ਹੋਏ ਉਸ ਤੋਂ ਬਾਅਦ ਹੋਰ ਬਾਗਾਂ ਵਾਸਤੇ ਵੀ ਉਹਨਾਂ ਦੀ ਲੋੜ ਦੇ ਮੁਤਾਬਕ ਬਾਹਰੋਂ ਮਸ਼ੀਨਾਂ ਇੰਪੋਰਟ ਕੀਤੀਆਂ ਜਾ ਸਕਦੀਆਂ ਨੇ, ਜਾਂ ਪੀ ਏ ਯੂ ਲੁਧਿਆਣਾ ਦੇ ਯੂਨੀਵਰਸਿਟੀ ਦੇ ਸਾਇੰਸਦਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਇਸੇ ਪੈਟਰਨ ਦੇ ਉੱਤੇ ਇੱਥੋਂ ਲੋਕਲ ਮਸ਼ੀਨਾਂ ਵੀ ਬਣਾ ਸਕਦੇ ਨੇ।
ਡਾਕਟਰ ਸਾਹਿਬ, ਹੁਣੇ ਤੁਸੀਂ ਜਾਣਕਾਰੀ ਦਿੱਤੀ ਕਿ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ ਜਾਂ ਵੀਹ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਜੋ ਕਿਸਾਨ ਆਉਂਦੇ ਨੇ ਉਹ ਇਸ ਦੀ ਵਰਤੋਂ ਕਰ ਸਕਦੇ ਨੇ ਜਾਂ ਫਿਰ ਕਿਰਾਏ ਤੇ ਲੈ ਸਕਦੇ ਨੇ। ਕਿਸਾਨ ਵੀਰ ਜੇਕਰ ਉਸ ਦਾਇਰੇ ਦੇ ਅੰਦਰ ਆਉਣਾ ਚਾਹੁੰਦੇ ਨੇ ਜਾਂ ਜੁੜਨਾ ਚਾਹੁੰਦੇ ਨੇ ਤਾਂ ਉਹਦਾ ਕੀ ਪ੍ਰੋਸੀਜਰ ਹੈ?
ਅਸਲ ਦੇ ਵਿੱਚ ਤਾਂ ਇਹ ਏਰੀਆ ਜਿਹੜਾ ਈਅਰ ਮਾਰਕ ਕੀਤਾ ਹੋਇਆ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਹੀ ਆਉਣਗੇ, ਪਰ ਸਾਡੇ ਕੋਲ ਜਿਹੜੀਆਂ ਮਸ਼ੀਨਾਂ ਬਹੁਤ ਹੀ ਘੱਟ ਤਾਦਾਦ ਦੇ ਵਿੱਚ ਆਈਆਂ। ਹਲੇ ਤਾਂ ਸਾਨੂੰ ਸਿਟਰਸ ਸਟੇਟਾਂ ਦੇ ਵਿੱਚ ਵੀ ਹੋਰ ਕਾਫੀ ਮਸ਼ੀਨਾਂ ਦੀ ਜ਼ਰੂਰਤ ਹੈ। ਪਹਿਲਾਂ ਅਸੀਂ ਸਾਡਾ ਮਕਸਦ ਹੈ ਸਿਟਰਸ ਸਟੇਟਾਂ ਦੇ ਵਿੱਚ ਕਾਮਯਾਬੀ ਕਰ ਲਈਏ, ਫਿਰ ਉਹਦੇ ਜਿਹੜੇ ਬਾਅਦ ਬਾਅਦ ਵਾਲੇ ਜ਼ਿਮੀਂਦਾਰ ਹੈ ਉਹਨਾਂ ਬਾਰੇ ਵੀ ਸੋਚ ਲਿਆ ਜਾਊਗਾ ਬਾਅਦ ਦੇ ਵਿੱਚ, ਕੋਈ ਜੇ ਲੋਕਲ ਮਸ਼ੀਨ ਬਣ ਗਈ ਉਹਨੂੰ ਕੋਈ ਸਰਕਾਰ ਕੋਲ ਸਬਸਿਡੀ ਦੇ ਕੇ ਇਸ ਤਰ੍ਹਾਂ ਦੀ ਵੀ ਕੋਈ ਪ੍ਰੋਵੀਜ਼ਨ ਕਰ ਦਿੱਤੀ, ਜਾਂ ਉਹ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਿਸ ਤਰ੍ਹਾਂ ਦੂਸਰੇ ਸੰਦ ਵੇਲੇਵੇਂ ਦਿੱਤੇ ਜਾਂਦੇ ਆ ਉਸ ਤਰ੍ਹਾਂ ਵੀ ਇਹਦੀ ਕੋਈ ਪ੍ਰੋਵੀਜ਼ਨ ਕੀਤੀ ਜਾ ਸਕਦੀ ਹੈ।
ਡਾਕਟਰ ਸਾਹਿਬ, ਸੁਭਾਵਿਕ ਹੈ ਕਿ ਵੱਡੀ ਮਸ਼ੀਨ ਹੈ ਤੇ ਛੋਟੀ ਕਿਸਾਨੀ ਦੇ ਲਈ ਕਹਿ ਸਕਦੇ ਹਾਂ ਕਿ ਇਸ ਦੀ ਇਸ ਤੱਕ ਪਹੁੰਚ ਕਰਨਾ ਕਾਫੀ ਔਖਾ ਹੈ, ਤਾਂ ਕੀ ਇਸ ਦੇ ਬਦਲਾਅ ਦੇ ਸੰਬੰਧੀ ਵੀ ਕੋਈ ਸੋਚਿਆ ਜਾ ਰਿਹਾ ਜਾਂ ਫਿਰ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਸ ਮਸ਼ੀਨ ਦਾ ਈਜਾਦ ਕਰਨ ਦੇ ਬਾਰੇ ਕੋਈ ਯੋਜਨਾ ਬਣਾਈ ਗਈ ਹੋਵੇ?
ਹਾਂਜੀ ਬਿਲਕੁਲ, ਇਹ ਜਿਹੜੀਆਂ ਇਹ ਮਸ਼ੀਨਾਂ ਅਸੀਂ ਪਹਿਲਾਂ ਮੰਗਾਈਆਂ, ਪ੍ਰੂਨਰ ਮੰਗਾਏ ਨੇ, ਇਹ ਕਾਫੀ ਵੱਡੇ ਆ ਤੇ ਜ਼ਾਹਰ ਹੈ ਵੀ ਇਹ ਵੱਡੇ ਜ਼ਿਮੀਂਦਾਰਾਂ ਦੇ ਹੀ ਕੰਮ ਕੰਮ ਵੇਲੇ ਆਏ ਹੋਏ ਨੇ। ਪਰ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੇ ਜ਼ਿਮੀਂਦਾਰਾਂ ਦੀ ਮੰਗ ਦੇ ਉੱਤੇ ਜਿਨ੍ਹਾਂ ਦੇ ਕੋਲ ਤਿੰਨ ਚਾਰ ਹੈਕਟੇਅਰ ਰਕਬਾ ਹੈ, ਉਹਦੇ ਉਹਨਾਂ ਦੇ ਲਈ ਵੀ ਇੱਕ ਮਸ਼ੀਨ ਅਸੀਂ ਬਾਹਰੋਂ ਇੰਪੋਰਟ ਕੀਤੀ ਸੀਗੀ ਤੇ ਉਹਦੇ ਟਰਾਇਲ ਵਾਸਤੇ ਲਿਆਂਦੀ ਹੋਈ ਹੈ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਕੋਈ ਨੁਕਸ ਹੈ, ਅਸੀਂ ਉਹ ਫਿਰ ਉਹ ਕੰਪਨੀ ਵਾਲਿਆਂ ਨੂੰ ਲਿਖਿਆ ਹੋਇਆ ਵੀ ਸਾਨੂੰ ਜਿਹੜੇ ਛੋਟੇ ਟਰੈਕਟਰ ਜਿਹੜੇ ਵੀਹ ਤੋਂ ਤੀਹ ਹਾਰਸ ਪਾਵਰ ਦੇ ਵਿੱਚ ਮਸ਼ੀਨ ਚੱਲੇ ਉਸ ਦੀ ਸਾਨੂੰ ਬੜੀ ਜ਼ਰੂਰਤ ਹੈ। ਇੱਕ ਵਾਰ ਉਹ ਮਸ਼ੀਨ ਆ ਗਈ ਸਾਡੇ ਕੋਲੇ, ਉਹਦਾ ਸਕਸੈਸਫੁਲ ਟਰਾਇਲ ਹੋ ਗਿਆ ਤੇ ਫਿਰ ਯੂਨੀਵਰਸਿਟੀ ਦੇ ਸਾਇੰਸਦਾਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਵੀ ਇਹਨੂੰ ਇੱਥੇ ਲੋਕਲੀ ਇਸ ਤੇ ਪੈਟਰਨ ਤੇ ਬਣਾਈ ਜਾਵੇ। ਜਿਹੜੀ ਕਿ ਮਸ਼ੀਨ ਅਸੀਂ ਬਾਹਰੋਂ ਇੰਪੋਰਟ ਕੀਤੀ ਤਕਰੀਬਨ ਅੱਠ ਦਸ ਲੱਖ ਰੁਪਏ ਦੇ ਕਰੀਬ ਹੋ ਗਈ। ਜੇ ਇਸ ਨੂੰ ਲੋਕਲ ਲੈਵਲ ਤੇ ਬਣਾਵਾਂਗੇ ਤੇ ਹੋ ਸਕਦਾ ਚਾਰ ਪੰਜ ਲੱਖ ਵਿੱਚ ਹੀ ਤਿਆਰ ਹੋ ਜਾਵੇ, ਤੇ ਉਹਦੇ ਤੇ ਵਿਭਾਗ ਸਬਸਿਡੀ ਦੇਣ ਬਾਰੇ ਵੀ ਸੋਚ ਸਕਦਾ ਹੈ।
ਜੀ ਜੀ ਡਾਕਟਰ ਸਾਹਿਬ, ਹੁਣ ਤੱਕ ਕਿਸਾਨਾਂ ਦੇ ਵੱਲੋਂ ਇਸ ਮਸ਼ੀਨ ਦੀ ਬਾਬਤ ਰੁਝਾਨ ਕਿਸ ਤਰ੍ਹਾਂ ਦਾ ਆਇਆ?
ਲੋਕਾਂ ਨੇ, ਜਿਨ੍ਹਾਂ ਨੇ ਵੀ ਇਹਦੇ ਨਾਲ ਕਟਾਈ ਕੀਤੀ ਹੈ, ਉਹ ਬੜੇ ਹੀ ਖੁਸ਼ ਨੇ, ਕਿਉਂਕਿ ਉਹਨਾਂ ਦੇ ਜਿੱਥੇ ਲੇਬਰ ਬਚੀ ਉੱਥੇ ਟਾਈਮ ਵੀ ਬਚਿਆ, ਤੇ ਬਾਗਾਂ ਦੀ ਕਟਾਈ ਹੋਣ ਦੇ ਨਾਲ ਬਾਗਾਂ ਦੇ ਵਿੱਚ ਜਿਹੜੇ ਫਰੂਟ ਦੀ ਕੁਆਲਿਟੀ ਹੈ ਉਹ ਬਹੁਤ ਵਧੀਆ ਹੋ ਗਈ ਹੈ, ਬਿਮਾਰੀਆਂ ਬਹੁਤ ਘੱਟ ਗਈਆਂ, ਉਹਨੂੰ ਸਪਰੇਆਂ ਬਹੁਤ ਘੱਟ ਕਰਨੀਆਂ ਪਈਆਂ। ਇਸ ਕਰਕੇ ਜ਼ਿਮੀਂਦਾਰ ਜਿਨ੍ਹਾਂ ਨੇ ਵੀ ਇਹ ਵਰਤੋਂ ਕੀਤੀ ਹੈ ਉਹ ਬੜੇ ਹੀ ਖੁਸ਼ ਨੇ ਤੋਂ ਸੰਤੁਸ਼ਟ ਨੇ।
ਡਾਕਟਰ ਸਾਹਿਬ, ਮੈਂ ਵਾਰ-ਵਾਰ ਇੱਕ ਵਾਰ ਫਿਰ ਉਹੀ ਗੱਲ ਕਰਨੀ ਚਾਹੂੰਗਾ ਕਿ ਛੋਟੀ ਕਿਸਾਨੀ ਦੇ ਲਈ ਮਸ਼ੀਨਾਂ ਦਾ ਇਜਾਦ, ਛੋਟੀਆਂ ਮਸ਼ੀਨਾਂ ਦਾ ਇਜਾਦ ਬਹੁਤ ਘੱਟ ਹੈ। ਤੁਹਾਡਾ ਵਿਭਾਗ ਆਉਣ ਵਾਲੇ ਸਮੇਂ ਦੇ ਵਿੱਚ ਛੋਟੀ ਕਿਸਾਨੀ ਦੇ ਲਈ ਕੀ ਉਪਰਾਲੇ ਕਰ ਰਿਹਾ ਹੈ?
ਸਾਡੇ ਕੋਲ ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਵਿੱਚ ਛੋਟੇ ਜ਼ਿਮੀਂਦਾਰਾਂ ਵਾਸਤੇ ਬਾਗਬਾਨੀ ਦੀ ਮਸ਼ੀਨਰੀ ਕਰਨ ਲਈ ਕੁਝ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ, ਜਿਸ ਤਰ੍ਹਾਂ ਕੋਈ ਵੀਹ ਹਾਰਸ ਪਾਵਰ ਦੇ ਟਰੈਕਟਰ ਤੱਕ ਅਸੀਂ ਚਾਲੀ ਪਰਸੈਂਟ ਸਬਸਿਡੀ ਦਿੰਦੇ ਹਾਂ। ਜੇ ਤਿੰਨ ਲੱਖ ਦਾ ਟਰੈਕਟਰ ਹੈ, ਚਾਲੀ ਪਰਸੈਂਟ ਸਬਸਿਡੀ ਦੇ ਦਿੰਦੇ ਹਾਂ ਤੇ ਜ਼ਿਮੀਂਦਾਰ ਨੂੰ ਇਸ 'ਚ ਕਾਫੀ ਫਾਇਦਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕੋਈ ਸਪਰੇਅ ਕਰਨ ਵਾਲੀਆਂ ਹੈਗੇ ਆ, ਨੈਪਸੈਕ ਸਪਰੇਅ ਪੰਪ ਹੈ ਜਿਹੜੇ ਪਾਵਰ ਆਪਰੇਟਡ ਹੈ, ਬੈਟਰੀ ਦੇ ਨਾਲ ਚੱਲਦੇ ਆ, ਉਹਨਾਂ ਤੇ ਵੀ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਕੁਛ ਮਸ਼ੀਨਾਂ ਹੈ ਜਿਨ੍ਹਾਂ ਦੇ ਵਿੱਚ ਪਾਵਰ ਬਾਹਰੋਂ ਨਹੀਂ ਲੈਣੀ ਪੈਂਦੀ, ਸੈਲਫ ਪ੍ਰੋਪੈਲਡ ਮਸ਼ੀਨਾਂ ਕਹਿੰਦੇ ਆ, ਉਹ ਢਾਈ ਲੱਖ ਰੁਪਏ ਦੀ ਮਸ਼ੀਨ ਹੈ ਜਿਹਦੇ ਉੱਤੇ ਚਾਲੀ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਵਿਭਾਗ ਵੱਲੋਂ ਬਾਗਬਾਨੀ ਦੇ ਮਸ਼ੀਨੀਕਰਨ ਨੂੰ ਦਿੱਤੀਆਂ ਜਾ ਰਹੀਆਂ ਨੇ।
ਡਾਕਟਰ ਸਾਹਿਬ, ਇਸ ਇਸ ਮਸ਼ੀਨ ਦੀ ਬਾਬਤ ਜੇ ਅਸੀਂ ਗੱਲ ਕਰੀਏ ਤਾਂ ਵਰਤੋਂ ਸੰਬੰਧੀ ਕੋਈ ਸਾਵਧਾਨੀਆਂ?
ਇਸ ਦੇ ਲਈ ਕੋਈ ਫਾਰਮਰ ਨੂੰ ਜਿਹੜਾ ਕੋਈ ਲੈ ਕੇ ਜਾਂਦਾ Special ਧਿਆਨ ਦੇਣ ਦੀ ਕੋਈ ਜ਼ਰੂਰਤ ਨਹੀਂ ਗੀ, ਕਿਉਂਕਿ ਇਹ ਮਸ਼ੀਨ ਟਰੈਕਟਰ ਸਮੇਤ ਹੀ ਸਾਡਾ ਡਰਾਈਵਰ ਜਾਂਦਾ, ਉਹ ਡਰਾਈਵਰ ਸਾਡਾ ਟ੍ਰੇਨਡ ਕੀਤਾ ਹੁੰਦਾ, ਪਹਿਲਾਂ ਉਹਨੂੰ ਡੈਮੋ ਵੇਲੇ ਤੋਂ ਲੈ ਕੇ ਅਸੀਂ ਉਹ ਨਾਲ ਰੱਖਿਆ ਹੁੰਦਾ ਤੇ ਉਹ ਮਸ਼ੀਨ ਦੀਆਂ ਸਾਰੀਆਂ ਬਰੀਕੀਆਂ ਦਾ ਉਹਨੂੰ ਪਤਾ ਹੁੰਦਾ। ਇਸ ਕਰਕੇ ਉਹ ਸਾਡਾ ਜਿਹੜਾ ਡਰਾਈਵਰ ਹੈ ਉਹ ਖੁਦ ਹੀ ਸਾਰੀ ਇਹਦੀ ਮੇਨਟੇਨੈਂਸ, ਸਾਰਾ ਇਹਦਾ ਸਾਵਧਾਨੀਆਂ ਉਹ ਆਪ ਰੱਖਦਾ। ਜ਼ਿਮੀਂਦਾਰ ਨੂੰ ਤੇ ਸਿਰਫ ਖੇਤ ਤੱਕ ਲੈ ਕੇ ਆਉਣ ਤੇ ਛੱਡਣ ਤੱਕ ਦੀ ਜ਼ਿੰਮੇਵਾਰੀ ਜਾਂ ਉਹਦਾ ਜਿਹੜਾ ਕੋਈ ਨੋਮੀਨਲ ਜਾਂ ਕਿਰਾਇਆ ਉਹ ਦੇਣ ਦੀ ਉਹਦੀ ਜ਼ਿੰਮੇਵਾਰੀ ਬਣਦੀ
ਅਖੀਰ 'ਚ ਡਾਕਟਰ ਸਾਹਿਬ, ਮੈਂ ਇਹ ਸਵਾਲ ਪੁੱਛਣਾ ਚਾਹੂੰਗਾ ਕਿ ਬਾਗਬਾਨੀ ਦਾ ਕਿੱਤਾ ਕਿਸਾਨਾਂ ਦੇ ਲਈ ਕਿੰਨਾ ਕੁ ਲਾਹੇਵੰਦ ਹੈ?
ਹੈ। ਦੇਖੀਏ ਜੀ, ਟ੍ਰੈਡੀਸ਼ਨਲ ਫਸਲਾਂ ਦੇ ਮੁਕਾਬਲੇ ਬਾਗਬਾਨੀ ਆ ਜਿਹੜੀ ਬਹੁਤ ਹੀ ਲਾਹੇਵੰਦ ਫਸਲਾਂ ਹਨ। ਵੈਸੇ ਵੀ ਸਾਡਾ ਜੇ ਅਸੀਂ ਹੁਣ ਕਣਕ ਝੋਨੇ ਦੇ ਚੱਕਰ ਚੋਂ ਨਿਕਲਾਂਗੇ ਤਾਂ ਹੀ ਪੰਜਾਬ ਦੀ ਬਚਤ ਹੋਣੀ ਹੈ। ਪੰਜਾਬ ਦਾ ਜਿਹੜਾ ਪਾਣੀ ਹੈ ਉਹ ਬਹੁਤ ਡੂੰਘਾ ਜਾ ਰਿਹਾ ਦਿਨੋਂ ਦਿਨ, ਝੋਨੇ ਦੇ ਲਾਉਣ ਨਾਲ ਬਹੁਤ ਜਾ ਰਿਹਾ, ਤੇ ਬਾਗਬਾਨੀ ਫਸਲਾਂ ਦੂਜੀਆਂ ਫਸਲਾਂ ਦੇ ਮੁਕਾਬਲੇ ਪਾਣੀ ਵੀ ਘੱਟ ਲੈਂਦੀਆਂ ਤੇ ਇਹਦੀ ਆਮਦਨ ਵੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਹ ਜਿਹੜੀ ਹੈ ਤਬਦੀਲੀ ਹੈ ਲਿਆਉਣੀ ਬੜੀ ਜ਼ਰੂਰੀ ਹੈ, ਤੇ ਮੇਰੇ ਵੀ ਕਿਸਾਨ ਭਰਾਵਾਂ ਨੂੰ ਅਪੀਲ ਹੈ ਵੀ ਇਹ ਵੱਧ ਤੋਂ ਵੱਧ ਬਾਗਬਾਨੀ ਦੇ ਰਕਬਾ ਲਿਆਂਦਾ ਜਾਵੇ, ਸਬਜ਼ੀਆਂ ਲਾਈਆਂ ਜਾਣ, ਪ੍ਰੋਟੈਕਟਡ ਕੰਡੀਸ਼ਨ ਦੇ ਥੱਲੇ ਸਬਜ਼ੀਆਂ ਬੀਜੀਆਂ ਜਾਣ। ਇਹਨਾਂ ਦੇ ਨਾਲ ਇਹਨਾਂ ਦੀ ਕੋਈ ਟੈਕਨੀਕਲ ਜਾਣਕਾਰੀ ਦੇਣ ਲਈ ਸਾਡੇ ਜ਼ਿਲ੍ਹਾ ਪੱਧਰ ਤੇ ਮਾਹਰ ਬੈਠੇ ਹੋਏ ਨੇ, ਬਲਾਕ ਪੱਧਰ ਤੇ ਮਾਹਰ ਬੈਠੇ ਹੋਏ ਨੇ, ਉਹਨਾਂ ਨਾਲ ਸੰਪਰਕ ਕਰਕੇ ਇਹ ਬਾਗਬਾਨੀ ਦੇ ਵੱਲ ਵੱਧ ਤੋਂ ਵੱਧ ਆਉਣਾ ਚਾਹੀਦਾ ਹੈ।
ਜੀ ਜੀ ਡਾਕਟਰ ਸਾਹਿਬ, ਇਸ ਵਿਸ਼ੇ ਦੇ ਬਾਬਤ ਵਿਸਤਾਰ 'ਚ ਜਾਣਕਾਰੀ ਮੁਹੱਈਆ ਕਰਵਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਲੋੜ ਹੈ ਕਿ ਰਵਾਇਤੀ ਫਸਲੀ ਚੱਕਰ ਤੋਂ ਬਾਹਰ ਹਟ ਕੇ ਖੇਤੀ ਵਿਭਿੰਨਤਾ ਦੇ ਨਾਅਰੇ ਨੂੰ ਬੁਲੰਦ ਕਰਦਿਆਂ ਤੁਸੀਂ ਵੀ ਬਾਗਬਾਨੀ ਦੇ ਕਿੱਤੇ ਵੱਲ ਪ੍ਰੇਰਿਤ ਹੋਵੋ, ਕਿਉਂਕਿ ਬਾਗਬਾਨੀ ਵਿਭਾਗ ਪੰਜਾਬ ਦੇ ਵੱਲੋਂ ਪੁਰਜ਼ੋਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਦੇ ਉਪਰਾਲੇ ਸਦਕਾ ਨਵੀਂ ਮਸ਼ੀਨਰੀ ਦਾ ਇਜਾਦ ਕੀਤਾ ਜਾ ਰਿਹਾ ਤੇ ਅੱਜ ਇਸ ਮਸ਼ੀਨ ਦੇ ਬਾਬਤ ਅਸੀਂ ਗੱਲ ਕੀਤੀ ਹੈ, ਇਹ ਮਸ਼ੀਨ ਵੀ ਕਿਸਾਨਾਂ ਦੇ ਲਈ ਕਾਫੀ ਲਾਹੇਵੰਦ ਸਾਬਤ ਹੋ ਰਹੀ ਹੈ ਤੇ ਲੋੜ ਹੈ ਕਿ ਤੁਸੀਂ ਵੀ ਇਸ ਮਸ਼ੀਨ ਦੀ ਵਰਤੋਂ ਕਰੋ ਤੇ ਆਪਣੇ ਲੇਬਰ ਦੇ ਖਰਚਿਆਂ ਨੂੰ ਘਟਾਓ।